ਹੇ ਵਾਹਿਗੁਰੂ ਜੀ, ਪੰਜਾਬ ਤਾਂ ਪਹਿਲਾਂ ਹੀ ਡੁੱਬਾ ਪਿਆ ਏ ਤੇ ਇੰਨੇ ਦਿਨਾਂ ਦੀ ਵਰਖਾ ਬਿਨਾਂ ਰੁਕੇ ਹੋ ਰਹੀ ਹੈ। ਸੱਚੇ ਪਾਤਸ਼ਾਹ ਜੀ, ਲੋਕਾਂ ਦੇ ਘਰ ਤਬਾਹ ਹੋ ਗਏ, ਮਾਲ ਡੰਗਰ ਰੁੜ੍ਹ ਗਏ, ਕਈ ਕੀਮਤੀ ਜਾਨਾਂ ਚਲੀਆਂ ਗਈਆਂ ਜੋ ਕਦੀ ਵਾਪਸ ਨਹੀਂ ਆਉਣੀਆਂ। ਬਾਕੀ ਨੁਕਸਾਨ ਤਾਂ ਇਨਸਾਨ ਜਰ ਜਾਊਗਾ, ਜਿਨ੍ਹਾਂ ਦੇ ਘਰ ਦੇ ਜੀਅ ਚਲੇ ਗਏ, ਉਹ ਕਿਵੇਂ ਵਾਪਸ ਆਉਣਗੇ? ਵਾਹਿਗੁਰੂ ਜੀ, ਸਾਡੇ ਗੁਨਾਹਾਂ ਦੀ ਇੰਨੀ ਸਜ਼ਾ ਨਾ ਦਿਓ। ਆਓ ਸਾਰੇ ਰਲ ਕੇ ਅਰਦਾਸ ਕਰੀਏ। ਰਲ ਕੇ ਪੰਜਾਬ ਲਈ ਕਰੋ ਅਰਦਾਸ ਬਈ, ਸੁੱਖ ਸਾਂਦ ਰੱਖੇ ਰੱਬ, ਬਚ ਜੇ ਪੰਜਾਬ ਬਈ। ਬਣ ਜਾਵੇ ਫੇਰ ਉਹੀ ਖਿੜਿਆ ਗੁਲਾਬ ਬਈ, ਮਾੜਾ ਸਮਾਂ ਲੰਘ ਜਾਵੇ, ਬਚ ਜੇ ਪੰਜਾਬ ਬਈ। ਰਾਜ ਮਿਹਰ ਕਰੇ ਦਾਤਾ, ਠੱਲ ਜਾਣ ਆਬ ਬਈ, ਕਰ ਦੇਵੇ ਕਿਰਪਾ ਓ, ਬਚ ਜੇ ਪੰਜਾਬ ਬਈ। ਉਹਦੇ ਅੱਗੇ ਅਰਦਾਸ, ਰੁਕ ਜੇ ਸੈਲਾਬ ਬਈ, ਦਾਤਾ ਕਰੇ ਮਿਹਰ, ਬਚ ਜੇ ਪੰਜਾਬ ਬਈ, ਦਾਤਾ ਕਰੇ ਮਿਹਰ, ਬਚ ਜੇ ਪੰਜਾਬ ਬਈ।